ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਦੁਨੀਆ ਦੇ ਬਾਬਤ ਭਵਿੱਖ ਦੇ ਬਚਨ ਲਿਖੇ ਨੇ, ਪਰ ਆਪਾਂ ਤਾਂ ਸ਼ੰਕਾਵਾਦੀ ਹੋ ਚੁੱਕੇ ਹਾਂ, ਆਪਾਂ ਮੰਨ ਨਹੀਂ ਰਹੇ 100 ਸਾਖੀ ਦੀਆਂ ਸਾਰੀਆਂ ਸਾਖੀਆਂ ਨੂੰ। ਚਲੋ, ਵਿੱਚ ਕੁਝ ਹੋ ਵੀ ਸਕਦੇ ਆ ਰਲ ਗੱਡ, ਪਰ ਦਸਵੇਂ ਪਾਤਸ਼ਾਹ ਜੀ ਦੇ ਭਵਿੱਖ ਦਾ ਵਾਕ ਆਪਾਂ ਨਕਾਰ ਨਹੀਂ ਸਕਦੇ, ਕਿਉਂਕਿ ਦਸਵੇਂ ਪਾਤਸ਼ਾਹ ਜੀ ਨੇ, ਕਈ ਬੰਦੇ ਕਹਿੰਦੇ ਭਵਿੱਖ ਦਾ ਵਾਕ ਕਰੇ ਨਹੀਂ। ਆਪਾਂ ਰੋਜ਼ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਈ। ਇਹ ਕੀ ਹੈ? ਆਪਣਾ ਰਾਜ ਹੈ ਦੁਨੀਆ ਦੇ ਉੱਤੇ। ਦਸਵੇਂ ਪਾਤਸ਼ਾਹ ਨੇ ਭਵਿੱਖ ਦਾ ਵਾਕ ਕਰੇ ਨੇ, ਆਪਾਂ ਤਾਂ ਰਾਜ ਦੀ ਪ੍ਰਾਪਤੀ ਲਈ ਨੱਠੇ ਫਿਰਦੇ ਹਾਂ ਵੀ ਮਹਾਰਾਜ ਨੇ ਕਿਹਾ ਸੀ। ਇਸੇ ਤਰ੍ਹਾਂ ਜਿਹੜਾ ਕਿ ਸਿੱਖਾਂ ਦਾ ਰਾਜ ਜਾਣ ਤੋਂ ਬਾਅਦ 100 ਸਾਖੀ ਬੜੀ ਪ੍ਰਚਲਿਤ ਹੋਈ ਵੀ ਦਲੀਪ ਸਿੰਘ ਨਾਂ ਦੇ ਰਾਜੇ ਨੇ ਦਿੱਲੀ ਦੇ ਤਖਤ ਪਰ ਬੈਠਣਾ। ਸਿੱਖਾਂ ਨੇ ਜੀ ਜਾਨ ਲਾਤੀ ਸੀ ਰਾਜ ਪ੍ਰਾਪਤ ਕਰਨ ਵਾਸਤੇ ਵੀ ਦਲੀਪ ਸਿੰਘ ਜਿਹੜਾ ਉਰੇ ਦੇ ਚੱਕ ਕੇ ਲੈ ਗਏ, ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਉਹੀ ਦਲੀਪ ਸਿੰਘ ਹੈ। ਪਰ 100 ਸਾਖੀ ਤੇ ਅੰਗਰੇਜ਼ਾਂ ਨੇ ਪਾਬੰਦੀ ਲਾਈ, ਘਰਾਂ 'ਚੋਂ ਚੱਕ ਚੱਕ ਕੇ 100 ਸਾਖੀਆਂ ਬਰਾਮਦ ਕਰੀਆਂ, ਫੂਕੀਆਂ। ਪਰ ਸਾਡੇ ਲੋਕ ਅੱਜ ਇੰਨਾ ਕੁ ਗਲਤ ਪ੍ਰਚਾਰ ਉਹਦਾ ਕਰ ਚੁੱਕੇ ਆ 100 ਸਾਖੀ ਦਾ ਵੀ ਲੋਕਾਂ ਦੇ ਮਨ 'ਚੋਂ ਹਟ ਚੁੱਕੀ ਹੈ। ਇੱਕ ਰਾਜ ਪ੍ਰਾਪਤੀ ਕਰਨ ਵਾਲੀ ਇਹ ਪੁਸਤਕ ਆ ਜਿਹੜੀ ਸਿੱਖਾਂ ਨੂੰ ਰਾਜ ਵੱਲ ਵਧਾਉਂਦੀ ਹੈ, ਪਰ ਅਸੀਂ ਸ਼ੰਕਾਵਾਦੀ ਹੋ ਕੇ ਇਹਨੂੰ ਨਕਾਰ ਰਹੇ ਹਾਂ, ਬਾਹਮਣਵਾਦੀ ਕਹਿ ਰਹੇ ਹਾਂ। ਹਰੇਕ ਚੀਜ਼ ਨੂੰ ਬਾਹਮਣਵਾਦੀ ਕਹਿਣਾ ਬਹੁਤ ਜ਼ਿਆਦਾ ਇਹ ਮੰਦਭਾਗਾ ਭਾਈ। ਹਰੇਕ ਚੀਜ਼ ਨੂੰ ਬਾਹਮਣਵਾਦੀ ਨਹੀਂ ਕਹਿਣਾ ਚਾਹੀਦਾ। ਹਰੇਕ ਚੀਜ਼ ਨੂੰ ਆਪਾਂ ਚੱਕ ਕੇ, ਮੂੰਹ ਚੱਕ ਕੇ ਕਹਿ ਦਿੰਦੇ ਜਿਹੜੀ ਸਾਡੇ ਲੋਕ ਫਿੱਟ ਨਹੀਂ ਬਹਿੰਦੀ। ਕਦੇ ਇੱਕ ਕਵਿਤਾ ਨਹੀਂ ਲਿਖੀ ਆਪਾਂ ਨੇ ਦਸਵੇਂ ਪਾਤਸ਼ਾਹ ਦੀ ਲਿਖਤਾਂ ਨੂੰ, ਕਦੇ ਦਸਮ ਗ੍ਰੰਥ ਨੂੰ, ਕਦੇ ਸਰਬਲੋਹ ਗ੍ਰੰਥ ਨੂੰ ਆਪਾਂ ਝੂਠਾ ਲੱਗ ਜਾਂਦੇ ਹਾਂ ਕਹਿਣ। ਪਹਿਲਾਂ ਆਪਣੇ ਮੰਜੇ ਥੱਲੇ ਸੋਟੀ ਮਾਰੋ। ਅਸੀਂ ਨੱਚਣਾ ਅਸੀਂ ਆ, ਸ਼ਰਾਬਾਂ ਅਸੀਂ ਪੀਣੀਆਂ ਹੈਂ, ਲੋਕਾਂ ਦੀਆਂ ਤੀਵੀਆਂ ਨਾਲ ਅਸੀਂ ਨੱਚਣਾ, ਠੁਮਕੇ ਮਾਰਨੇ, ਡੀਜਿਆਂ ਪਰ ਨੱਚਣਾ, ਸ਼ਰਾਬ ਦੇ ਜਾਮ ਚਲਾਉਣੇ ਆ ਵਿਆਹਾਂ 'ਚ, ਮੀਟ ਦਾਰੂਆਂ ਚਲਾਉਣੀਆਂ, ਫਿਰ ਕਹਿਣਾ ਜੀ 100 ਸਾਖੀ ਗਲਤ ਹੈ। ਆਪਾਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਰਹਿਤ ਪਰ ਵੀ ਪੂਰੇ ਨਹੀਂ ਉਤਰਦੇ। ਸੋ ਆਓ, ਇੱਕ ਹੋਰ ਬਹੁਤ ਬੜੀ ਭਵਿੱਖਬਾਣੀ ਜਿਹੜੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚ ਹੋਣ ਵਾਲੀ ਹੈ, ਕਿਉਂਕਿ ਦੁਨੀਆ ਦੇ ਉੱਤੇ ਹਾਲਾਤ ਬਹੁਤ ਬੁਰੇ ਬਣ ਚੁੱਕੇ ਨੇ। ਹਾਲਾਤ ਬੁਰੇ ਬਣਨ ਕਰਕੇ ਹੀ ਜਿਹੜਾ ਕਿ ਇਹ ਦੁਨੀਆ ਡਗਮਗ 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 ਕਰ ਰਹੀ ਹੈ। ਪਰ ਇਸੇ ਚੱਲਦੇ ਕੰਮ ਦੇ ਵਿੱਚ ਪਾਤਸ਼ਾਹ ਦੀ ਭਵਿੱਖਬਾਣੀ ਸੱਚ ਹੋਣੀ ਹੈ। ਇੱਕ ਬਹੁਤ ਵੱਡੇ ਸਾਇੰਟਿਸਟ ਨੇ ਇੱਕ ਬਹੁਤ ਵੱਡਾ ਅਲਰਟ ਜਾਰੀ ਕੀਤਾ, ਜਿਹਦਾ ਨਾਮ ਆ ਰੋਜਰ ਵਿਲਹਮ।
ਰੋਜ਼ਰ ਬਿਲਹਮ ਨੇ ਇੱਕ ਬਹੁਤ ਵੱਡੀ ਭਾਰਤ ਦੇ ਜਿਹੜਾ ਕਿ ਵਿੱਚ ਹੋਣ ਵਾਲੀ ਘਟਨਾ ਦਾ ਜ਼ਿਕਰ ਕਰਿਆ। ਉਹਨੇ ਦੱਸਿਆ ਵੀ 30 ਕਰੋੜ ਬੰਦਾ, 300 ਮਿਲੀਅਨ ਬੰਦਾ ਜਿਹੜਾ ਕਿ ਇਹ ਭੁਚਾਲ ਦੇ ਨਾਲ ਮਰ ਸਕਦਾ। ਐਡਾ ਵੱਡਾ ਉਹਨੇ ਖੁਲਾਸਾ ਕੀਤਾ, ਜਿਹੜੀ ਕਿ ਦੀ ਇਕਨੋਮਿਕ ਟਾਈਮਸ ਦੀ ਖਬਰ ਹੈ, ਉਹਦੇ ਉੱਤੇ ਇਹ ਉਹਨੇ ਬਹੁਤ ਵੱਡਾ ਖੁਲਾਸਾ ਕੀਤਾ, ਕਿਉਂਕਿ ਕੁਝ ਸਮੇਂ ਬਾਅਦ ਦੁਨੀਆ ਦੇ ਉੱਤੇ ਇਹ ਭੁਚਾਲ ਆਉਂਦੇ ਰਹਿੰਦੇ ਨੇ। 70 ਸਾਲ ਹੋ ਚੁੱਕੇ ਨੇ, ਹਿਮਾਲਿਆ ਪਰਬਤ ਦੇ ਵਿੱਚ ਹੁਣ ਤੱਕ ਜਿਹੜਾ ਕਿ ਭੁਚਾਲ ਨਹੀਂ ਆਇਆ। ਉਹ ਹਰੇਕ ਵਾਰੀ ਇਹਦੇ ਵਿੱਚ ਦੱਸਿਆ ਜਾਂਦਾ ਬਈ ਥੋੜ੍ਹਾ ਥੋੜ੍ਹਾ ਕਰਕੇ ਉਹ ਵੱਧਦਾ ਰਹਿੰਦਾ, ਹੁਣ ਵੀ ਖਿਸਕਦਾ ਰਹਿੰਦਾ, ਉੱਚਾ ਹੁੰਦਾ ਰਹਿੰਦਾ, ਪਰ ਉਹ ਪਿਛਲੇ 70 ਸਾਲਾਂ ਤੋਂ ਉਹਦੀ ਅੰਦਰ ਜਿਹੜੀ ਸ਼ਕਤੀ ਹੈ ਉਹ ਇਕੱਠੀ ਹੋ ਰਹੀ ਹੈ, ਨਿਕਲ ਨਹੀਂ ਰਹੀ। ਇਸ ਕਰਕੇ ਰੋਜ਼ਰ ਬਿਲਹਮ ਨੇ ਕਿਹਾ ਵੀ ਕੁਝ ਸਾਲ ਦੇ ਵਿੱਚ, 2 ਸਾਲ ਦੇ ਵਿੱਚ ਜਾਂ ਕੋਈ 6 ਮਹੀਨੇ ਦੇ ਵਿੱਚ ਵੱਡਾ ਭੁਚਾਲ 30 ਕਰੋੜ ਬੰਦਿਆਂ ਦੀ ਜਾਨ ਲੈ ਸਕਦਾ ਭਾਰਤ ਦੇ ਅੰਦਰ। ਕਿਉਂਕਿ ਇੱਕ ਤਾਂ ਇੱਥੇ ਆਪਾਂ ਬਿਲਡਿੰਗ ਜਾਂ ਕਲੋਨੀ ਕੱਟਦੇ ਹਾਂ, ਕੋਈ ਨਕਸ਼ਾ ਜਿਹੜਾ ਕਿ ਉਹਦੀ ਆਪਾਂ ਪਾਲਣਾ ਨਹੀਂ ਕਰਦੇ, ਉਸੇ ਤਰ੍ਹਾਂ ਬਣਾਈ ਜਾਂਦੇ ਹਾਂ। ਦਿੱਲੀ, ਅਰੁਣਾਚਲ ਪ੍ਰਦੇਸ਼, ਉੱਤਰਾਖੰਡ, ਯੂਪੀ, ਬਿਹਾਰ, ਜਿਹੜਾ ਕਿ ਪੰਜਾਬ, ਹਿਮਾਚਲ, ਇਹ ਸਾਰੀਆਂ ਸਟੇਟਾਂ ਦੇ ਅਲਰਟ ਜਾਰੀ ਕਰਿਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 100 ਸਾਖੀ 'ਚ ਦੱਸਿਆ ਹੋਇਆ ਵੀ ਸਭ ਦੁਨੀਆ ਦੇ ਉੱਤੇ ਭੁਚਾਲਾਂ ਦੇ ਨਾਲ ਭੁੱਖਮਰੀ ਪੈਣੀ ਹੈ, ਭੁਚਾਲ ਆਉਣਗੇ, ਸੁਨਾਮੀ ਆਊਗੀ। ਪਰ ਦੁਨੀਆ ਦੇ ਉੱਤੇ ਨਿੱਤ ਕਿੱਡੀ ਫਸਲ ਪਾਕਿਸਤਾਨ ਦੇ ਵਿੱਚ, ਆਪਣੇ ਹਿੰਦੁਸਤਾਨ ਦੇ ਪੰਜਾਬ ਦੇ ਅੰਦਰ ਗੜੇ ਪੈਣ ਦੇ ਨਾਲ ਖਰਾਬ ਹੋ ਚੁੱਕੀ ਹੈ। ਆਪਾਂ ਹਜੇ ਵੀ ਨਹੀਂ ਮੰਨ ਰਹੇ ਵੀ ਕੁਦਰਤ ਕੀ ਕਰ ਰਹੀ ਹੈ, ਐਡਾ ਵੱਡਾ ਨੁਕਸਾਨ ਕਦੇ ਹੁੰਦਾ ਨਹੀਂ। ਹਰੇਕ ਦੇਸ਼ ਦੇ ਵਿੱਚ ਬਰਫ਼ ਗਿਰ ਰਹੀ ਹੈ, ਔਰ ਬਰਫ਼ ਨਹੀਂ, ਆਂਡਿਆਂ ਜਿੱਡੇ ਜਿੱਡੇ ਔਲੇ ਪੈ ਰਹੇ ਨੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਭਵਿੱਖਬਾਣੀਆਂ ਨੇ, ਸੱਚ ਹੋਣਾ। ਇਹ ਰੋਜ਼ਰ ਬਿਲਹਮ ਨੇ ਕਿਹਾ ਵੀ ਇਹ ਜਿਹੜਾ ਕਿ ਭੁਚਾਲ ਆ, ਹੁਣ ਮਿਆਂਮਾਰ ਦੇ ਵਿੱਚ, ਥਾਈਲੈਂਡ ਦੇ ਵਿੱਚ 7.7 ਤੀਬਰਤਾ ਦੇ ਨਾਲ ਆਇਆ, ਪਰ ਭਾਰਤ ਦੇ ਅੰਦਰ 8 ਤੋਂ ਉੱਪਰ ਤੀਬਰਤਾ ਦੇ ਨਾਲ ਆਊਗਾ, ਜਿਸ ਨਾਲ ਕਾਫੀ ਨੁਕਸਾਨ ਹੋਊਗਾ ਔਰ ਦੁਨੀਆ ਮਰੂਗੀ। ਇਹਦੇ ਵਿੱਚ ਹੰਸਾਲੀ ਵਾਲੇ ਸੰਤ, ਸੰਤ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ, ਇਹ ਸੰਤਾਂ ਦੀਆਂ ਭਵਿੱਖਬਾਣੀਆਂ ਸੱਚ ਹੋਣੀਆਂ। ਨਸਰਪੁਰ ਸੰਤ, ਨਸਰਪੁਰ ਜਿਹੜੇ ਬਾਬਾ ਅਜੀਤ ਸਿੰਘ ਜੀ ਨਸਰਪੁਰ ਵਾਲੇ ਆ, ਇਹਨਾਂ ਦੀ ਭਵਿੱਖਬਾਣੀ ਵੀ 70 ਫੁੱਟ ਉੱਚੀ ਛੱਲ ਆਉਣੀ ਆ ਪਾਣੀ ਦੀ। ਜੇ ਭੁਚਾਲ ਆਊਗਾ ਹਿਮਾਲਿਆ ਪਰਬਤ ਦੇ ਵਿੱਚ ਤਾਂ ਡੈਮ ਟੁੱਟਣ ਦਾ ਖਤਰਾ ਬਣਿਆ ਹੋਇਆ, ਇਹ ਟੁੱਟ ਸਕਦੇ ਨੇ। ਆਪਾਂ 100 ਸਾਖੀ ਨੂੰ ਜੇ ਨਹੀਂ ਮੰਨਦੇ ਤਾਂ ਵਿਗਿਆਨ ਨੂੰ ਤਾਂ ਆਪਾਂ ਜਾ ਕੇ ਤੁਸੀਂ ਇਹ ਖਬਰ ਪੜ੍ਹ ਸਕਦੇ ਆ ਰੋਜ਼ਰ ਬਿਲਹਮ ਦੀ, ਜਿਹਨੇ 1000 ਸਾਲ ਦਾ ਇਤਿਹਾਸ ਖੋਜ ਕੀਤੀ ਹੈ ਭੁਚਾਲ ਆਉਣ ਦੇ ਉੱਤੇ। ਇਕੱਲੇ ਇਕੱਲੇ ਸਾਲ ਦੇ ਵਿੱਚ ਭੁਚਾਲ ਕਦੋਂ ਕਦੋਂ ਹਿਮਾਲਿਆ ਪਰਬਤ ਦੀ ਚੋਟੀ ਦੇ ਵਿੱਚ ਆ ਕੇ ਕਿੰਨਾ ਨੁਕਸਾਨ ਹੋਇਆ, ਉਹਨੇ ਲਿਖਿਆ ਹੋਇਆ, ਉਹ ਤਾਂ ਆਪਾਂ ਪੜ੍ਹ ਸਕਦੇ ਹਾਂ ਜਾ ਕੇ। ਇਹ ਸਾਰਾ ਹੀ ਜਿਹੜਾ ਕਿ ਭਾਈ ਬਹੁਤ ਵੱਡਾ ਦੁਨੀਆ ਦੇ ਉੱਤੇ ਕਸ਼ਟ ਆਉਣ ਵਾਲਾ। ਉਹਨੇ ਹੋਰ ਵੀ ਬਹੁਤ ਕੁਝ ਲਿਖਿਆ। ਉਹ ਕਹਿੰਦਾ ਬਈ ਤੇ ਹਰੇਕ ਵਾਰੀ ਹਰ ਸਦੀ 'ਚ ਤਿੱਬਤ ਦੇ ਦੱਖਣੀ ਕਿਨਾਰੇ ਤੋਂ 2 ਮੀਟਰ ਹੇਠਾਂ ਖਿਸਕਦਾ ਭਾਰਤ ਤਿੱਬਤ ਦੇ ਹਰ ਸਦੀ ਦੇ ਵਿੱਚ, 100 ਸਾਲ ਦੇ ਵਿੱਚ। ਹੁਣ 70 ਸਾਲ ਹੋ ਚੁੱਕੇ ਨੇ ਭਾਰੀ ਭੁਚਾਲ ਆਏ ਨੂੰ। ਹੁਣ ਇਹ ਭਵਿੱਖਬਾਣੀ ਕਰੀ ਆ ਵੀ 30 ਕਰੋੜ ਬੰਦਾ ਭਾਈ ਦੁਨੀਆ ਦੇ ਉੱਤੇ ਮਰੇਗਾ। ਇਸੇ ਤਰ੍ਹਾਂ ਜਿਹੜਾ ਕਿ ਇਹ 100 ਸਾਖੀ ਦੇ ਵਿੱਚ ਲਿਖਿਆ ਹੋਇਆ ਹੈ, ਇਹ ਗੱਲਾਂ ਜਿਹੜੀ ਪੇਸ਼ਨਗੋਈਆਂ ਇੱਕ ਜਿਹੜਾ ਕਿ ਸੋਭਰਾਜ ਜੋਤਸ਼ੀ ਮਸ਼ਹੂਰ ਹੋਏ ਨੇ, ਉਹਨਾਂ ਨੇ ਇਹ ਪੇਸ਼ਨਗੋਈਆਂ ਕਰੀਆਂ ਸੀ। ਭੂਸ਼ਣ ਦੇਵ ਸੈਕਟਰੀ ਨੇ 1939 ਦੇ ਵਿੱਚ ਜਿਹੜੀਆਂ ਕਿ ਲਿਖੀਆਂ ਸੀ। ਉਹਨੇ ਦੱਸਿਆ ਵੀ ਮਹਾਭਾਰਤ ਵਰਗਾ ਜੰਗ ਹੋ ਸਕਦਾ ਇਹਦੇ ਵਿੱਚ। ਉਹਨੇ ਦੱਸਿਆ ਵੀ ਭਾਰਤ 'ਚ ਹਰ ਤਰਫ ਜੰਗ ਮੱਚੂਗਾ, ਦੁਨੀਆ ਬਹੁਤ ਜ਼ਿਆਦਾ ਬਰਬਾਦ ਹੋ ਚੁੱਕੂਗੀ। ਉਹਨੇ ਲਿਖਿਆ ਵੀ ਲੋਕ ਮਕਾਨਾਂ ਦੇ ਥੱਲੇ ਆ ਕੇ ਮਰ ਜਾਣਗੇ, ਬਾਰਿਸ਼ਾਂ ਵਕਤ ਪਰ ਨਹੀਂ ਹੋਣਗੀਆਂ, ਹੁਣ ਫਸਲ ਵੱਢਣ ਵਾਲੀ ਬਾਰਿਸ਼ ਹੁੰਦੀ ਹੈ। ਇਹ ਸਭ ਨਿਸ਼ਾਨੀਆਂ ਦਿਖ ਰਹੀਆਂ ਨੇ। ਇਹ ਆਪਾਂ ਡਰਾਉਂਦੇ ਨਹੀਂ ਕਿਸੇ ਨੂੰ, ਆਪਾਂ ਕਹਿੰਦੇ ਵੀ ਇਹ ਦੁਨੀਆ ਦਾ ਸਮਾਂ ਮਾੜਾ ਆ ਚੁੱਕਿਆ, ਆਪਾਂ ਭਗਤੀ ਕੰਨੀ ਰੱਬ ਦਾ ਨਾਮ ਜਪੀਏ। ਜਿਹੜੇ ਸਾਲ ਰਹਿ ਗਏ ਮਹਾਰਾਜ ਆਪਣੇ ਪਾਪਾਂ ਨੂੰ, ਗੁਨਾਹਾਂ ਨੂੰ ਬਖਸ਼ਣ। ਆਪਾਂ ਗੁਰਬਾਣੀ ਨਾਲ ਜੁੜੀਏ, ਡਰ ਦੇ ਸਹਿਮ ਨਾਲ ਨਾ ਆਪਾਂ ਰਹੀਏ, ਕਿਉਂਕਿ ਮੌਤ ਨੇ ਤਾਂ ਆਉਣਾ ਹੀ ਆਉਣਾ, ਇਹ ਪਰਲੋ ਨੇ ਤਾਂ ਆਉਣਾ ਹੀ ਆਉਣਾ। ਇਸ ਕਰਕੇ ਆਪਾਂ ਬਾਣੀ ਦੇ ਨਾਲ ਜੁੜੀਏ। ਜਿਹਨੇ ਅੰਮ੍ਰਿਤ ਨਹੀਂ ਪਾਨ ਕਰਿਆ, ਆਪਾਂ ਅੰਮ੍ਰਿਤ ਪਾਨ ਕਰੀਏ। ਉਹਨੇ ਦੱਸਿਆ ਵੀ ਸਮੁੰਦਰਾਂ 'ਚ ਹਲਚਲ ਹੋਊਗੀ, ਦਰਿਆਵਾਂ ਮੇ ਤੁਗਿਆਨੀ ਆਏਗੀ, ਦਰਿਆਵਾਂ ਦੇ ਵਿੱਚ ਜਿਹੜੇ ਡੈਮ ਲਾਏ ਹੋਏ ਨੇ ਟੁੱਟਣੇ ਨੇ, ਇਹ ਸਾਰੀਆਂ ਸ਼ਹਿਰਾਂ ਦੇ ਸ਼ਹਿਰ ਬਰਬਾਦ ਹੋਣੇ ਆ, ਹਫੜਾ ਦਫੜੀ ਮੱਚਣੀ ਆ, ਪੈਟਰੋਲ ਨਹੀਂ ਮਿਲਣਾ, ਗੱਡੀਆਂ ਖੜ੍ਹ ਜਾਣੀਆਂ, ਨੈੱਟ ਨੁੱਟ ਸਭ ਕੁਛ ਤੁਹਾਡਾ ਬੰਦ ਹੋ ਜਾਣਾ। ਫਿਰ ਉਹਨੇ ਕਿਹਾ ਵੀ ਆਦਮੀ ਰੋਟੀ ਦੇ ਤੰਗ ਰਹਿਣਗੇ, ਜਾਂ ਪਾਣੀਓ ਪਾਣੀ ਹੋ ਜਾਣਾ, ਭੁਚਾਲ ਦੁਨੀਆ ਦੇ ਬਰਬਾਦੀ ਹੋਣੀ ਹੈ, ਫਿਰ ਰੋਟੀ ਕਿੱਥੇ ਮਿਲਣੀ ਹੈ। ਹੁਣ ਗਾਜ਼ਾ ਦੇ ਲੋਕਾਂ ਦਾ ਕਿੰਨਾ ਬੁਰਾ ਹਾਲ ਆ। ਇਹ ਕਈ ਬੇਗੁਨਾਹ ਬੱਚੇ ਕਤਲ ਹੋ ਜਾਣੇ, ਹਿੰਦੁਸਤਾਨ ਦੇ ਵਿੱਚ ਦੰਗਿਆਂ ਵਰਗੀ ਜਿਹੜੀ ਕਿ ਸਿਚੁਏਸ਼ਨ ਭੜਕ ਸਕਦੀ ਹੈ। ਇਹ ਬੌਬ ਆਰਥਰ ਜਿਹੜਾ ਕਿ ਅਮਰੀਕਾ ਦਾ ਇੱਕ ਇੰਟੈਲੀਜੈਂਸ ਅਫਸਰ ਹੋਇਆ, ਉਹਨੇ ਕਿਹਾ ਵੀ ਜੇ ਦੁਨੀਆ ਦੇ ਉੱਤੇ ਏਸ਼ੀਆ ਮਹਾਂਦੀਪ ਵਿੱਚ ਜੰਗ ਲੱਗੇਗੀ, 30 ਸਕਿੰਟ ਦੇ ਵਿੱਚ ਜਿਹੜਾ ਕਿ ਕਈ ਕਰੋੜ ਬੰਦਾ ਮਰ ਸਕਦਾ। ਐਡੀ ਉਹਨੇ ਭਵਿੱਖਬਾਣੀ ਕਰੀ ਹੈ ਵੀ 30 ਸਕਿੰਟ ਦੇ ਵਿੱਚ ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ, ਇੰਨੀ ਦੁਨੀਆ ਇੱਥੇ ਮਰ ਸਕਦੀ ਹੈ ਲੜਾਈ ਲੱਗਣ ਦੇ ਨਾਲ। ਕੁਦਰਤੀ ਆਫਤਾਂ ਵੀ ਜ਼ੋਰ ਪਰ ਨੇ, ਪਰ ਭਾਈ ਆਪਾਂ ਨਾਮ ਜਪੀਏ, ਜਿਹੜਾ ਆਪਣਾ ਅਸਲ ਕੰਮ ਹੈ। ਆਪਾਂ ਕਿਸੇ ਨੂੰ ਡਰਾਉਂਦੇ ਨਹੀਂ, ਰੱਬ ਦਾ ਨਾਮ ਜਪੀਏ। ਜਿਹਨੇ ਅੰਮ੍ਰਿਤ ਨਹੀਂ ਛਕਿਆ, ਆਪਾਂ ਅੰਮ੍ਰਿਤ ਛਕੀਏ, ਗੁਰੂ ਸਾਹਿਬ ਦੇ ਲੜ ਲੱਗੀਏ, ਪਖੰਡੀਆਂ ਨੂੰ ਛੱਡੀਏ। ਆਪਾਂ ਵੱਧ ਤੋਂ ਵੱਧ ਗੁਰੂ ਘਰ ਜਾ ਕੇ ਸੇਵਾ ਕਰੀਏ, ਮਹਾਰਾਜ ਆਪਣੇ ਗੁਨਾਹਾਂ ਨੂੰ ਬਖਸ਼ਣ, ਪੰਜਾਬ ਦੀ ਧਰਤੀ ਨੂੰ ਬਖਸ਼ਣ, ਆਪਾਂ ਤਬਾਹੀ ਤੋਂ ਬਚੀਏ, ਮਹਾਰਾਜ ਅੱਗੇ ਬੇਨਤੀਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।